ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਵੀ ਇੱਕ ਬਾਪ ਨੇ ਕਿਵੇਂ ਆਪਦੇ ਨੌ ਪੁੱਤ ਨੂੰ ਬਿਰਧ ਆਸ਼ਰਮ 'ਚ ਰਹਿ ਰਹੇ ਨੇ, ਕਿਵੇਂ ਸਰਪ੍ਰਾਈਜ਼ ਦਿੱਤਾ। ਸੁਣੋ ਕਹਾਣੀ ਸਾਰੀ। ਇੱਕ ਆਦਮੀ ਬਹੁਤ ਤੰਗ ਆ ਗਿਆ ਸੀ ਆਪਦੇ ਨੂੰਹ ਪੁੱਤ ਤੋਂ, ਕਿਉਂਕਿ ਜੇਕਰ ਨੂੰਹ ਨੂੰ ਜਾਂ ਪੁੱਤ ਨੂੰ ਕਿਸੇ ਨੂੰ ਕੁਛ ਆਖਣਾ ਵੀ ਅੱਜ ਮੇਰੀ ਦਵਾਈ ਮੁੱਕ ਗਈ ਆ ਅਤੇ ਮੈਨੂੰ ਦਵਾਈ ਲਿਆ ਕੇ ਦੇ ਦਿਓ, ਅਤੇ ਉਹਨਾਂ ਨੇ ਆਖਣਾ ਤੇਰੀ ਤਾਂ ਦਵਾਈ ਮੁੱਕੀ ਰਹਿੰਦੀ ਹੈ। ਇੱਕ ਦਿਨ ਕਿਸੇ ਐਨਕ ਟੁੱਟ ਗਈ ਅਤੇ ਉਹਨੇ ਆਪਦੇ ਪੁੱਤ ਨੂੰ ਆਖਿਆ, ਬੇਟਾ ਵੀ ਤੂੰ ਜਾਂਦਾ ਸ਼ਹਿਰ ਤਾਂ ਮੇਰੀ ਐਨਕ ਸੂਤ ਕਰਾ ਕੇ ਲਿਆ ਦੇ। ਉਹਨੇ ਨਾ ਕੋਈ ਅਣਸੁਣੀ ਰੱਖਤੀ, ਕਹਿੰਦਾ ਫਿਰ ਕੀ ਹੋ ਗਿਆ, ਤੂੰ ਕਿੱਥੇ ਜਾਣਾ, ਰਹਿਣਾ ਤਾਂ ਇੱਥੇ ਹੀ ਹੈ, ਤੂੰ ਬਾਹਰ ਜਾਣਾ ਹੋਵੇ ਫੇਰ ਆ, ਤੁਸੀਂ ਜਾ ਕੇ ਅੰਦਰ ਬੈਠ ਕੇ ਟਿਕ ਕੇ ਬੈਠਾ ਰਿਹਾ ਕਰ। ਉਹ ਬਹੁਤ ਤੰਗ ਹੋ ਗਿਆ ਕਿਉਂਕਿ ਉਹਦੇ ਘਰ ਵਾਲੀ ਵੀ ਦੁਨੀਆ ਤੋਂ ਤੁਰ ਚੱਲੀ ਸੀ ਅਤੇ ਉਹ ਇਹਨਾਂ ਦੋਹਾਂ ਮੀਆਂ ਬੀਬੀ 'ਤੇ ਡਿਪੈਂਡ ਸੀਗਾ ਸਹੁਰਾ। ਪਰ ਕਰੇ ਕੀ, ਉਸਨੇ ਜਦੋਂ ਇੰਨੀਆਂ ਗੱਲਾਂ ਸੁਣੀਆਂ, ਜੇ ਰੋਟੀ ਵੀ ਆਖਣਾ ਉਹ ਵੀ ਟਾਈਮ ਨਾਲ ਨਾ ਦੇਣੀ, ਅਤੇ ਉਹ ਤੰਗ ਆ ਕੇ ਇੱਕ ਦਿਨ ਆਪਦੇ ਦੋਸਤ ਨੂੰ, ਜਿਹੜਾ ਕਿ ਪਹਿਲਾਂ ਵੀ ਬਿਰਧ ਆਸ਼ਰਮ ਵਿੱਚ ਰਹਿ ਰਿਹਾ ਸੀ, ਉਸ ਨੂੰ ਉਸਨੇ ਫੋਨ ਕੀਤਾ ਕਿ ਮੈਂ ਤੇਰੇ ਕੋਲ ਆਉਣਾ ਚਾਹੁੰਦਾ। ਉਹ ਕਹਿੰਦਾ ਕੀ ਗੱਲ, ਤੂੰ ਤਾਂ ਇੰਨਾ ਸੌਖਾ ਅਤੇ ਤੂੰ ਕਾਹਤੋਂ ਆਉਣਾ? ਉਹ ਕਹਿੰਦਾ ਕੋਈ ਨਹੀਂ, ਮੈਂ ਤੈਨੂੰ ਇੱਥੇ ਆ ਕੇ ਦੱਸੂਗਾ, ਮੈਂ ਆ ਰਿਹਾ। ਉਹਨੇ ਆਪਦਾ ਬੈਗ ਚੱਕਿਆ ਅਤੇ ਤੁਰਨ ਲੱਗੇ ਨੂੰ ਨਾ ਤਾਂ ਨੂੰਹ ਨੇ ਆਖਿਆ ਵੀ ਪਾਪਾ ਜੀ ਤੁਸੀਂ ਕਿੱਥੇ ਜਾਂਦੇ ਆ, ਨਾ ਪੁੱਤ ਨੇ ਆਖਿਆ। ਅਤੇ ਉਹ ਚੁੱਪ ਕਰਕੇ ਉੱਥੋਂ ਚਲਾ ਜਾਂਦਾ ਅਤੇ ਨੂੰਹ ਪੁੱਤ ਵੇਖਦੇ ਆ ਉਹਨਾਂ ਨੂੰ ਆਏ ਆ, ਚਲੋ ਜਾਂਦਾ ਤਾਂ ਜਾਣ ਦੇ, ਵੀ ਚੰਗਾ ਹੋ ਗਿਆ ਨਿਕਲਦਾ ਘਰੋਂ ਬਾਹਰ। ਅੱਜ ਕੱਲ੍ਹ ਖੂਨ ਜਿਹੜਾ ਸਫੈਦ ਹੋ ਚੁੱਕਾ, ਨਾ ਪੁੱਤ ਬਾਪ ਨੂੰ ਸਮਝਦੇ ਆ, ਕੋਈ ਹਾਲ ਨਹੀਂ ਹੋ ਰਿਹਾ, ਨਾ ਮਾਂ ਮਾਵਾਂ ਮਾਂ ਪਿਓ ਨੂੰ ਘਰੋਂ ਕੱਢੀ ਜਾਂਦੇ ਆ। ਅੱਜ ਕੱਲ੍ਹ ਜ਼ਮਾਨਾ ਇਹੋ ਜਿਹਾ ਆਇਆ ਪਿਆ। ਅਤੇ ਉਹ ਵਿਚਾਰਾ ਜਾ ਕੇ ਬਿਰਧ ਆਸ਼ਰਮ ਦੇ ਵਿੱਚ ਰਹਿਣ ਲੱਗ ਗਿਆ। ਕੁਝ ਦਿਨ ਉਹ ਬਿਰਧ ਆਸ਼ਰਮ ਦੇ ਵਿੱਚ ਰਹਿੰਦਾ ਅਤੇ ਉੱਥੇ ਨਵੇਂ ਤੋਂ ਨਵਾਂ ਕੋਈ ਨਾ ਕੋਈ ਬੰਦਾ ਬੁੜੀ ਆਉਂਦੇ ਰਹਿੰਦੇ, ਕਿਉਂਕਿ ਲੋਕ ਬਹੁਤ ਤੰਗ ਆਏ ਪਏ ਆ ਆਪਦੇ ਪੁੱਤਾਂ ਧੀਆਂ ਤੋਂ। ਵਿਚਾਰੇ ਆਪਦਾ ਸੁਖੀ ਜੀਵਨ ਤਾਂ ਕਾਹਦਾ ਹੁੰਦਾ, ਜਿਹਨੇ ਇੰਨਾ ਚਿਰ ਆਪਦੇ ਘਰ ਦੇ ਵਿੱਚ ਰਿਹਾ ਹੋਵੇ, ਜੀਅ ਤਾਂ ਕਰਦਾ ਨਹੀਂ ਆ ਬਿਰਧ ਆਸ਼ਰਮ 'ਚ ਜਾਣ ਲਈ, ਪਰ ਉਹਨਾਂ ਦਾ ਮਨ ਹੀ ਲੋੜਿਆ ਲੋੜੀਦਾ ਹੁੰਦਾ। ਸੋਚਦੇ ਸੋਚਦੇ ਆਪਦਾ ਘਰ ਜਦੋਂ ਛੱਡਦੇ ਆ, ਕੀ ਪਤਾ ਕੀ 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 ਕੁਛ ਸੋਚ ਕੇ ਜਾਂਦੇ ਹੋਣਗੇ। ਅਤੇ ਕੁਝ ਦਿਨ ਰਹਿਣ ਤੋਂ ਬਾਅਦ ਉਹ ਵੇਖਦਾ ਵੀ ਇੱਕ ਗੱਡੀ ਆਉਂਦੀ ਆ ਉੱਥੇ। ਉਹ ਗੱਡੀ ਦੇ ਵਿੱਚ ਇੱਕ ਔਰਤ ਨੂੰ ਇੱਕ ਆਦਮੀ, ਮੁੰਡਾ ਅਤੇ ਉਹਦੀ ਨੂੰਹ ਉਤਾਰ ਕੇ ਚਲੇ ਜਾਂਦੇ।
ਉਹ ਵੇਖਦਾ ਵੀ ਆਹ ਬੁੜੀ ਤਾਂ ਮੈਂ ਪਹਿਲਾਂ ਬਹੁਤ ਵਾਰੀ ਵੇਖੀ ਹੈ, ਇਹ ਕੌਣ ਹੈ ਲੱਗਦੀ ਆ, ਕਿਉਂਕਿ ਉਹਦਾ ਮੂੰਹ ਉਹਦੇ ਕੰਨੀ ਨਹੀਂ ਸੀਗਾ, ਉਹ ਪਿੱਠ ਤੋਂ ਹੀ ਪਛਾਣ ਰਿਹਾ ਸੀਗਾ ਵੀ ਪਿਛਲੇ ਪਾਸੇ ਤੋਂ ਪਤਾ ਲੱਗ ਰਿਹਾ ਸੀ ਵੀ ਇਹ ਕੋਈ ਜਾਣੀ ਪਛਾਣੀ ਆ ਔਰਤ। ਉਹ ਕਈ ਦਿਨ ਜਦੋਂ ਵੀ ਕਿਤੇ ਬਾਹਰ ਤੁਰਦਾ ਫਿਰਦਾ, ਘਾਹ ਘੂਹ ਪੱਟਦੇ ਸਾਰੇ ਜਣੇ, ਉਦੋਂ ਉਹ ਵੇਖਦਾ ਵੀ ਮੈਂ ਵੇਖਾਂ ਤਾਂ ਸਹੀ ਕੌਣ ਹੈ। ਉਹ ਇਸ ਕਰਕੇ ਨਾ ਪਤਾ ਲੱਗਦਾ। ਅਤੇ ਇੱਕ ਦਿਨ ਬਈ ਉਹ ਵੀ ਜਦੋਂ ਸਾਰੇ ਜਣੇ ਘਾਹ ਪੱਟਦੇ ਆ ਅਤੇ ਉਹ ਉਸ ਬੀਬੀ ਕੋਲੇ ਚਲਾ ਗਿਆ, ਉਹਨੂੰ ਪਛਾਣ ਲਿਆ। ਉਹਨੂੰ ਕਹਿੰਦਾ, ਦਲੀਪ ਕੌਰ, ਵੀ ਤੂੰ ਇੱਥੇ ਕਿਵੇਂ? ਉਹ ਚੁੱਪ। ਕਹਿੰਦਾ, ਕੀ ਗੱਲ ਹੋ ਗਈ ਵੀ ਫਿਰ ਤੂੰ ਕਿੱਥੇ ਇੱਥੇ ਕਿਵੇਂ? ਉਹ ਆਂਹਦਾ ਉਹ ਆਂਹਦਾ ਜੀ ਤੂੰ ਕਿਵੇਂ ਆ ਗਿਆ ਇੱਥੇ? ਉਹ ਆਂਹਦਾ, ਮੇਰੇ ਤਾਂ ਨੂੰਹ ਪੁੱਤ ਨੇ ਮੈਨੂੰ ਕੱਢਤਾ। ਉਹ ਆਂਹਦੀ, ਹੈਂ, ਇਹ ਕੀ ਗੱਲ? ਉਹ ਫਿਰ ਨਾ ਆਪਦੀ ਚੁੱਪ ਕਰ ਜਾਂਦਾ ਅਤੇ ਮਨ ਹੀ ਮਨ ਵਿੱਚ ਰੱਖਦਾ। ਅਤੇ ਇੱਕ ਦਿਨ ਉਹਦੇ ਬੱਚੇ ਦਾ ਜਨਮ ਦਿਨ ਆ ਜਾਂਦਾ, ਉਹਨਾਂ ਦੇ ਪੋਤਰੇ ਦਾ, ਅਤੇ ਪੋਤਰੇ ਸਮੇਤ ਹੀ ਤਿੰਨੇ ਜਣੇ ਆਉਂਦੇ ਆ ਅਤੇ ਉਹਨੂੰ ਆਪਦੇ ਪਿਓ ਨੂੰ ਲੈਣ ਵਾਸਤੇ। ਉਹ ਜਦੋਂ ਆਉਂਦੇ ਆ ਵੀ ਪਾਪਾ, ਵੀ ਇਹਦਾ ਜਨਮ ਦਿਨ ਆ, ਵੀ ਤੂੰ ਚੱਲ ਘਰੇ। ਉਹ ਮਨ ਵਿੱਚ ਸੋਚਦਾ ਵੀ ਹੁਣ ਇਹਨਾਂ ਨੂੰ ਇਹ ਸ਼ਰਮ ਆਉਂਦੀ ਹੈ ਵੀ ਲੋਕਾਂ ਦਾ ਇਕੱਠ ਹੋਊਗਾ, ਵੇਖਣਗੇ, ਪੁੱਛਣਗੇ ਬਾਪੂ ਕਿੱਥੇ ਆ, ਅਤੇ ਕਿਵੇਂ ਦੱਸਾਂਗੇ ਵੀ ਉਹ ਤਾਂ ਬਿਰਧ ਆਸ਼ਰਮ 'ਚ ਛੱਡ ਆਏ ਅਸੀਂ। ਇਹ ਕਹਿੰਦਾ, ਮੈਂ ਨਹੀਂ ਜਾਣਾ। ਬਹੁਤ ਤਰਲਾ ਕੀਤਾ, ਮੁੰਡੇ ਨੇ ਵੀ ਕੀਤਾ, ਨਾ ਆਖੇ ਲੱਗਿਆ। ਪਰ ਜਦੋਂ ਬਾਹਲਾ ਆਖਣ 'ਤੇ ਸਾਰੇ ਕਹਿਣ ਲੱਗ ਗਏ ਵੀ ਨਹੀਂ, ਤੈਨੂੰ ਜਾਣਾ ਚਾਹੀਦਾ ਜਦੋਂ ਤੈਨੂੰ ਲੈਣ ਆਏ। ਚਲੋ ਜੀ, ਉਹ ਆਂਹਦਾ, ਚੰਗਾ ਚਲੋ ਠੀਕ ਹੈ, ਮੈਂ ਉਸ ਦਿਨ ਚੱਲ ਵੜੂੰਗਾ। ਉਹ ਉਸ ਦਿਨ ਵੀ ਉਹਨਾਂ ਨਾਲ ਚਲਾ ਜਾਂਦਾ ਅਤੇ ਕਹਿੰਦਾ, ਚਲੋ ਵੀ ਆਂਹਦੀ ਬਾਪੂ ਤੈਨੂੰ ਅਸੀਂ ਅਗਲੇ ਦਿਨ ਹੀ ਛੱਡ ਜਾਂਗੇ। ਅਤੇ ਉਹ ਜਦੋਂ ਵੀ ਜਨਮ ਦਿਨ ਖਤਮ ਹੁੰਦਾ, ਜਨਮ ਦਿਨ ਹੋ ਗਿਆ, ਸਾਰੇ ਰਿਸ਼ਤੇਦਾਰ ਜਾ ਵੜੇ, ਤਾਂ ਉਹਦੀ ਨੂੰਹ ਵੇਖਦੀ ਹੈ ਵੀ ਬਾਪੂ ਅਜੇ ਨਹੀਂ ਆਂਹਦਾ ਮੈਨੂੰ ਛੱਡਿਆ। ਉਹਨੂੰ ਆਏਂ ਸੀ ਛੇਤੀ ਮੈਂ ਇਹਨੂੰ ਛੱਡ ਆਵਾਂ, ਕਿਉਂਕਿ ਰੱਖਣਾ ਨਹੀਂ ਚਾਹੁੰਦੇ, ਰੋਟੀ ਪਾਣੀ ਦੇਣਾ ਬਹੁਤ ਔਖਾ ਲੱਗਦਾ। ਅਤੇ ਉਹ ਕਹਿੰਦੀ, ਚੰਗਾ ਬਾਪੂ ਤੂੰ ਤਿਆਰ ਹੋ, ਤੈਨੂੰ ਛੱਡ ਆਉਣੇ। ਉਹ ਆਂਹਦਾ, ਚਲੋ ਠੀਕ ਹੈ ਪੁੱਤ, ਮੈਂ ਹੋ ਗਿਆ ਤਿਆਰ। ਉਹ ਜਦੋਂ ਛੱਡਣ ਜਾਂਦੇ ਆ ਨਾ, ਅਤੇ ਜਦੋਂ ਉਹ ਜਾ ਕੇ ਗੱਡੀ ਖੜ੍ਹਾਉਂਦੇ ਆ, ਉਹ ਕਹਿੰਦੇ, ਪੁੱਤ, ਆਪਦੇ ਪੁੱਤ ਨੂੰ ਅਤੇ ਨੂੰਹ ਨੂੰ ਆਖਦੇ, ਆ ਜਾ, ਮੈਂ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣਾ। ਉਹ ਕਹਿੰਦੇ, ਕੀ? ਕਹਿੰਦੇ, ਆ ਜਾ ਫਿਰ। ਉਹ ਉਸ ਲੇਡੀਜ਼ ਕੋਲੇ, ਦਲੀਪ ਕੌਰ ਕੋਲੇ ਲੈ ਗਈ। ਉਹ ਆਖਦੇ ਇਹ ਕਹਿੰਦੀ, ਇਹ ਮੰਮੀ ਤੂੰ ਇੱਥੇ ਕਿਵੇਂ? ਮੰਮੀ ਮੈਨੂੰ ਵੀ ਨਹੀਂ ਬਾਈ ਵੀਰ ਨੇ ਦੱਸਿਆ, ਨਾ ਭਰਜਾਈ ਨੇ ਦੱਸਿਆ। ਉਹਨਾਂ ਦੀ ਕੀ ਮਜਾਲ ਹੈ ਤੈਨੂੰ ਇੱਥੇ ਛੱਡ ਗਏ, ਉਹਨਾਂ ਦਾ ਹੌਸਲਾ ਕਿਵੇਂ ਪਿਆ ਤੈਨੂੰ ਇੱਥੇ ਛੱਡ ਕੇ? ਬਹੁਤ ਕੁਛ ਬੋਲੀ, ਜਿਵੇਂ ਇੱਕੇ ਵਾਹੀ ਬੋਲੀ ਗਈ। ਅਤੇ ਉਹ ਕਹਿੰਦੀ ਆਪਦੀ ਮਾਂ ਕੰਨੀ ਨੂੰ ਜੱਫੀ ਪਾਉਣ ਲੱਗੀ, ਮਾਂ ਨੇ ਪਰੇ ਕਰਤਾ।
ਮਾਂ ਕਹਿੰਦੀ, ਨਾ, ਤੂੰ ਨਹੀਂ ਮੇਰੀ ਧੀ। ਕਿਉਂ, ਮੈਂ ਕਾਹਤੋਂ ਨਹੀਂ ਧੀ? ਹਾਂ, ਤੂੰ ਕਹਿੰਦੀ ਭਰਜਾਈ ਨਾਲੋਂ ਵੀ ਮਾੜੀ ਆ, ਭਰਾ ਭਰਜਾਈ ਨਾਲੋਂ ਤੂੰ ਤਾਂ ਉਦੋਂ ਵੀ ਮਾੜੀ ਆ, ਤੂੰ ਚੰਗੀ ਕਿਹੜੇ ਪਾਸੋਂ ਨਿਕਲ ਗਈ? ਉਹ ਕਹਿੰਦੀ, ਕਿਵੇਂ? ਉਹ ਕਹਿੰਦੀ, ਤੂੰ ਪਹਿਲਾਂ ਕੱਢਤਾ ਇਹਨਾਂ ਨੂੰ ਬਾਹਰ। ਉਹ ਦਿਮਾਗ 'ਤੇ ਬੋਝ ਪਿਆ ਪੂਰੀ ਤਰ੍ਹਾਂ ਅਤੇ ਕਹਿੰਦੀ, ਮਾਂ, ਮੈਂ ਤੁਹਾਨੂੰ ਲੈ ਕੇ ਜਾਣਾ ਚਾਹੁੰਦੀ ਹਾਂ। ਉਹਦੀ ਨਾ, ਮੈਂ ਤਾਂ ਨਹੀਂ ਲੈ ਕੇ ਜਾਂਦੀ, ਪਹਿਲਾਂ ਤੁਸੀਂ ਇਹਨਾਂ ਨੂੰ ਲੈ ਜਾਓ। ਉਹ ਕਹਿੰਦਾ, ਮੈਂ ਤਾਂ ਆਪ ਨਹੀਂ ਜਾਣਾ। ਦੋਹੇ ਜਿਹੜੇ ਵੀਰ ਜਾਂਦੇ ਆ। ਆਖਿਰ ਫਿਰ ਉਹ ਘਰੇ ਲੈ ਜਾਂਦੀ ਹੈ ਦੋਨਾਂ ਨੂੰ ਅਤੇ ਪੂਰੀ ਸੇਵਾ ਕਰਦੀ ਹੈ ਅਤੇ ਮਨ 'ਚ ਇਹ ਕਹਿੰਦੀ ਹੈ ਵੀ ਮੈਂ ਤੋਂ ਜਿਹੜੀ ਗਲਤੀ ਹੋ ਗਈ ਮਾਫ ਕਰ ਦਿਓ, ਇਸ ਤੋਂ ਬਾਅਦ ਮੈਂ ਤੁਹਾਡੀ ਪੂਰੀ ਸੇਵਾ ਕਰਿਆ ਕਰੂੰਗੀ। ਇਹੀ ਹੈ ਵੀ ਜਦੋਂ ਤਾਂ ਮਾਂ ਪਿਓ ਦੇ ਬਾਰੇ 'ਚ ਕੋਈ ਸੋਚਦਾ ਨਹੀਂ ਅਤੇ ਜਦੋਂ ਤਾਂ ਉਹਨਾਂ ਦੇ ਮਾਂ ਪਿਓ ਨੂੰ ਕੋਈ ਛੱਡ ਜਾਂਦਾ ਅਤੇ ਫਿਰ ਧੀਆਂ ਨੂੰ ਲੱਗਦਾ ਔਖ, ਫਿਰ ਆਖਦੀਆਂ ਵੀ ਹਾਏ, ਸਾਡੇ ਮਾਂ ਬਾਪ ਨੂੰ ਇੱਥੇ ਕੌਣ ਛੱਡ ਗਿਆ। ਇਹ ਨਹੀਂ ਸੋਚਦੇ ਵੀ ਮੇਰਾ ਸਹੁਰਾ ਸੱਸ ਆ, ਉਵੇਂ ਉਹਦਾ ਸਹੁਰਾ ਸੱਸ। ਅਤੇ ਇਸ ਕਰਕੇ ਮੈਂ ਇਹੀ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਵੀ ਆਪਦੇ ਸੱਸ ਸਹੁਰੇ ਦੀ ਪੂਰੀ ਸੇਵਾ ਕਰਿਆ ਕਰੋ। ਦੁਨੀਆ 'ਤੇ ਆਪਾਂ ਇੱਕ ਵਾਰੀ ਆਏ ਹਾਂ, ਇੱਕ ਵਾਰੀ ਆਏ ਹਾਂ, ਜ਼ਿੰਦਗੀ ਜਿਹੜੀ ਵਾਰ-ਵਾਰ ਨਹੀਂ ਮਿਲਦੀ। ਜੇ ਆਪਾਂ ਇੱਥੇ ਸੋਭਾ ਖੱਟ ਕੇ ਜਾਵਾਂਗੇ, ਇਹ ਜਿਹੜੀ ਇਹ ਫੁੱਲਾਂ ਦੀ ਕਦਰ ਜਿਹੜੀ ਪੈਂਦੀ ਹੁੰਦੀ ਹੈ ਨਾ, ਇਹ ਮਹਿਕ ਨਾਲ ਪੈਂਦੀ ਹੁੰਦੀ ਹੈ, ਐਵੇਂ ਆਪਣੀ ਜਿਹੜੀ ਕਦਰ ਪੈਂਦੀ ਹੈ ਨਾ, ਗੁਣਾਂ ਨਾਲ ਪੈਂਦੀ ਹੈ। ਇਸ ਲਈ ਮਿੱਠੇ ਬੋਲ ਅਤੇ ਮਿੱਠਾ ਵਿਹਾਰ ਅਤੇ ਸੋਹਣਾ ਵਿਚਾਰ ਰੱਖੋ ਅਤੇ ਆਪਣੇ ਸੱਸ ਸਹੁਰੇ ਦੀ ਸੇਵਾ ਕਰਦੇ ਹੋਏ ਦੁਨੀਆ ਦੇ ਵਿੱਚ ਵਿਚਰੋ, ਤਾਂ ਕਿ ਦੁਨੀਆ ਤੁਹਾਡੀ ਸਲਾਹਤਾ ਕਰਦੀ ਰਹੇ ਅਤੇ ਤੁਸੀਂ ਵੀ ਜੁਗ ਜੁਗ ਜਿਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।